ਦੋਸਤੋ, ਗਠੀਏ ਤੋਂ ਬਹੁਤ ਲੋਕ ਪਰੇਸ਼ਾਨ ਨੇ, ਬਹੁਤ ਨਾਨਾ ਪ੍ਰਕਾਰ ਦੀਆਂ, ਕੋਈ ਹੋਮੋਪੈਥੀ ਖਾ ਰਿਹਾ, ਕੋਈ ਐਲੋਪੈਥੀ ਖਾ ਰਿਹਾ, ਕੋਈ ਆਯੁਰਵੈਦਿਕ ਖਾ ਰਿਹਾ। ਜਿਹੜੀ ਔਸ਼ਧੀ ਖਾ ਰਹੇ ਹੋ, ਮੈਂ ਕਹਿੰਦਾ ਖਾਈ ਜਾਓ, ਕੋਈ ਗੱਲ ਨਹੀਂ ਯਾਰ। ਤੁਸੀਂ ਟੈਸਟ ਕਰਵਾਉਂਦੇ ਰਹੋ, ਜੇ ਤੁਹਾਨੂੰ ਲੱਗਦਾ ਵੀ ਥੋੜ੍ਹਾ ਬਹੁਤਾ ਫਰਕ ਪੈ ਰਿਹਾ ਤਾਂ ਲੱਗੇ ਰਹੋ, ਕਿਉਂਕਿ ਥੋੜ੍ਹਾ ਲੰਬਾ ਰੋਗ ਚੱਲਦਾ। ਜੇ ਕੋਈ ਜਲਦੀ ਚਾਹੁੰਦਾ ਤਾਂ ਸਾਨੂੰ ਵੀ ਮਿਲ ਸਕਦਾ, ਕਿਉਂਕਿ ਸਾਡਾ ਅਨੁਭਵ ਆ ਜਿਹੜਾ ਪੱਚੀ ਸਾਲਾਂ ਦਾ, ਉਹਦੇ ਨਾਲ ਕੁਛ ਨਾ ਕੁਛ ਤਾਂ ਸਾਡੇ ਕੋਲੇ ਬਿਹਤਰ ਹੈਗਾ ਹੀ ਆ, ਕਿਉਂਕਿ ਹੋਰ ਹਜ਼ਾਰਾਂ ਲੱਖਾਂ ਮਰੀਜ਼ ਜਿਹੜੇ ਠੀਕ ਹੋਏ ਨੇ ਉਹਨਾਂ ਦਾ ਵੀ ਅਨੁਭਵ ਜੁੜ ਜਾਂਦਾ ਨਾਲ। ਪਰ ਇੱਕ ਅਨੁਭਵ ਚੋਂ ਨਿਕਲਿਆ ਹੋਇਆ ਯੋਗ ਜਿਹੜਾ ਤੁਸੀਂ ਘਰੇ ਵਰਤ ਸਕਦੇ ਹੋ। ਸੰਭਾਲੂ ਦੇ ਪੱਤੇ ਲੈ ਲੈਣੇ ਨੇ, ਪੰਦਰਾਂ ਤੋਂ ਵੀਹ ਪੱਤੇ ਸੰਭਾਲੂ ਦੇ, ਤੇ ਨਾਲ ਲੈ ਲੈਣੇ ਨੇ ਆਪਾਂ ਨੇ ਸੁਹਾਂਜਣੇ ਦੇ ਪੱਤੇ, ਪੰਦਰਾਂ ਤੋਂ ਵੀਹ ਸੁਹਾਂਜਣੇ ਦੇ ਪੱਤੇ ਲੈ ਲਓ। ਉਹਦੇ ਉਹਨਾਂ ਨੂੰ ਇੱਕ ਗਲਾਸ ਪਾਣੀ 'ਚ ਪਾ ਕੇ ਉਬਾਲਣਾ ਸ਼ੁਰੂ ਕਰ ਦਿਓ। ਜਦੋਂ ਪਾਣੀ ਅੱਧਾ ਰਹਿ ਗਿਆ ਉਹਨਾਂ ਨੂੰ ਪੁਣ ਲਓ, ਉਹਦੇ 'ਚ ਥੋੜ੍ਹੀ ਐਲੋਵੇਰੇ ਦੀ ਜੈਲ ਤਾਜ਼ੇ ਦੀ ਕੱਢ ਕੇ ਪਾ ਲਓ ਵਿੱਚ, ਇੱਕ ਦੋ ਚੁਟਕੀਆਂ ਸੁੰਢ ਦਾ ਪਾਊਡਰ ਪਾ ਲਓ ਵਿੱਚ। ਇਹ ਖਾਲੀ ਪੇਟ ਦੇਣਾ ਸ਼ੁਰੂ ਕਰ ਦਿਓ। ਜਿਹੜਾ ਵੀ ਰੋਗੀ ਆ, ਜਿਹੜਾ ਹਿੱਲ ਨਹੀਂ ਸਕਦਾ, ਜਿਹਨੂੰ ਨਾਨਾ ਪ੍ਰਕਾਰ ਦੇ ਪੇਨ ਕਿਲਰ ਖਾਣੇ ਪੈਂਦੇ ਨੇ, ਬਹੁਤ ਤੰਗ ਆ ਮਰੀਜ਼, ਉਹਦੇ ਲਈ ਇਹ ਪੇਨ ਕਿਲਰ ਦਾ ਕੰਮ ਸ਼ੁਰੂ ਕਰ ਦਿੰਦਾ। ਦੂਜੀ ਵੱਡੀ ਗੱਲ ਆ ਜਿਹੜੀ ਇਹ ਨੁਸਖੇ 'ਚ, ਇਹਦਾ ਦੁਸ਼ਪ੍ਰਭਾਵ ਨਹੀਂ, ਕੋਈ ਨੁਕਸਾਨ ਨਹੀਂ ਹੈਗਾ, ਹਾਨੀ ਨਹੀਂ ਹੈਗੀ ਸਾਡੇ ਲਈ। ਸੋ ਇੱਦਾਂ ਦੇ ਨੁਸਖੇ ਤੁਸੀਂ ਅਪਣਾਓ। ਜੇ ਕੋਈ ਤੁਹਾਡੇ ਘਰ 'ਚ ਰੋਗੀ ਆ, ਤੁਹਾਡੇ ਨੇੜੇ ਆ, ਜਾਂ ਤੁਸੀਂ ਆਪ ਗ੍ਰਸਤ ਹੋ ਰੋਗ ਤੋਂ, ਤਾਂ ਤੁਸੀਂ ਇਸ ਔਸ਼ਧੀ ਨੂੰ ਇੱਕ ਵਾਰੀ ਜ਼ਰੂਰ ਵਰਤਿਓ ਦੋਸਤੋ।